ਹਾਂਜੀ।
ਇਹ ਸਾਰਾ ਡਾਈਪਰ ਲੱਗਾ।
ਓਕੇ।
ਡਾਈਪਰ ਤੁਹਾਨੂੰ ਪੈਣਾ ਦੋ ਸੌ ਪੰਦਰਾਂ ਰੁਪਏ ਦੇ ਚਾਲੀ ਪੀਸ, ਚਾਰ ਸੌ ਰੁਪਏ ਐਮ ਆਰ ਪੀ ਹੈ।
ਓਕੇ।
ਸਾਰੇ ਡੀਓ ਲੱਗੇ ਬ੍ਰਾਂਡ ਤੇ ਆ ਜਿੰਨੇ ਆ ਅਲੱਗ-ਅਲੱਗ ਫਲੇਵਰ ਆਇਆ ਸਾਰਾ ਹੀ, ਸਾਰਾ ਹੀ ਅਲੱਗ-ਅਲੱਗ ਫਲੇਵਰ ਆ।
ਓਕੇ ਬਾਈ। ਓਕੇ ਵੀਰੇ।
ਆ ਦੇਖੋ, ਇਹ ਦੁਬਈ ਦਾ ਯੂਨਾਈਟਿਡ ਅਰਬ ਇਮੀਰੇਟਸ ਲਿਖਿਆ ਹੋਇਆ।
ਹਾਂ ਬਾਈ।
ਆ ਤੁਹਾਨੂੰ ਕਿੰਨੇ ਦਾ ਪੈਣਾ? ਚਾਰ ਸੌ ਰੁਪਏ ਐਮ ਆਰ ਪੀ, ਤੁਹਾਨੂੰ ਕਿੰਨੇ ਦਾ ਪੈਣਾ? ਸੌ ਰੁਪਏ ਦਾ।
ਓਕੇ ਬਾਈ।
ਠੀਕ ਹੈ ਜੀ। ਔਰ ਕੰਪਨੀ ਦੀ ਹੈ ਸਭ ਤੋਂ ਵੱਡੀ ਗੱਲ। ਦੇਖੋ, ਇਹ ਮਿਲਾਪ ਦੀ ਲਿਪ ਬਾਮ ਹੈ, ਤੁਹਾਨੂੰ ਕਿੰਨੇ ਦੀ ਪੈਣੀ ਹੈ?
ਹਾਂ ਬਾਈ। ਹਾਂਜੀ।
ਮਿਲਾਪ ਦੀ ਲਿਪ ਬਾਮ ਸੱਠ ਰੁਪਏ ਐਮ ਆਰ ਪੀ, ਪੱਚੀ ਰੁਪਏ। ਐਨਜੋ ਤੁਹਾਨੂੰ ਕਿੰਨੇ ਦੀ ਪੈਣੀ? ਸੱਠ ਰੁਪਏ ਦੀ।
ਓਕੇ ਵੀਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਫੀਲਡ ਗੰਜ ਲੁਧਿਆਣੇ। ਕੋਸਮੈਟਿਕ ਦਾ ਤੁਹਾਨੂੰ ਹੋਰ ਸਮਾਨ ਸਮਾਨ ਦਿਖਾਉਂਦੇ ਆਪਾਂ। ਹਾਂ ਬਾਈ, ਕੀ ਹਾਲ ਚਾਲ ਆ? ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਫੇਰ ਤੁਹਾਡੇ ਸਾਹਮਣੇ ਘੈਂਟ ਘੈਂਟ ਚੀਜ਼ਾਂ ਲੈ ਕੇ ਆਏ ਆ।
ਠੀਕ ਠਾਕ ਆ।
ਤੇ ਚੈੱਕ ਕਰੋ, ਡੈਨਵਰ ਦਾ ਮਾਲ ਆਇਆ। ਦੇਖੋ, ਡੈਨਵਰ ਦਾ ਮਾਲ ਹੈ, ਇੱਕ ਦੇ ਨਾਲ ਇੱਕ ਫ੍ਰੀ। ਇੱਕ ਸੌ ਦਸ ਰੁਪਏ ਦਾ ਸਿੰਗਲ ਪੀਸ ਸੇਲ ਕਰਨਾ, ਸੌ ਰੁਪਏ ਦੇ ਦੋ।
ਓਕੇ ਬਾਈ। ਓਕੇ।
ਹੈ ਗੱਲਬਾਤ?
ਹਾਂ।
ਡੈਨਵਰ ਦਾ ਮਾਲ ਚੌਵੀ ਆਵਰ ਐਡ ਹੈ, ਸੌ ਰੁਪਏ ਦਾ ਸੈੱਟ ਹੈ ਜੀ।
ਓਕੇ ਬਾਈ।
ਐਦਾਂ ਹੀ ਵੱਡਾ ਸੈੱਟ ਆ ਗਿਆ। ਵੱਡੇ ਸੈੱਟ ਤੇ ਦੋ ਸੌ ਵੀਹ ਰੁਪਏ ਐਮ ਆਰ ਪੀ ਹੈ ਤੇ ਦੋ ਸੌ ਰੁਪਏ ਦੇ ਦੋ।
ਓਕੇ ਬਾਈ।
ਤੁਸੀਂ ਦੋ ਸੌ ਵੀਹ ਦਾ ਇੱਕ ਸੇਲ ਕਰਨਾ, ਤੁਹਾਨੂੰ ਦੋ ਸੌ ਦੇ ਦੋ।
ਓਕੇ ਵੀਰੇ।
ਇਹ ਦੇਖੋ, ਵਾਈਪਸ ਆਏ ਆ, ਫੇਸ਼ੀਅਲ ਵਾਈਪਸ ਹੈ। ਪਰ ਪੀਸ ਦੇ ਉੱਤੇ ਸੌ ਰੁਪਏ ਐਮ ਆਰ ਪੀ ਹੈ।
ਹਾਂ ਬਾਈ।
ਫਰੈਸ਼ ਰੇਟ ਦਾ ਮਾਲ ਹੈ। ਤੁਹਾਨੂੰ ਕਿੰਨੇ ਦਾ ਪੈਣਾ? ਅਠਾਰਾਂ ਰੁਪਏ ਦਾ।
ਓਕੇ ਬਾਈ।
ਸੌ ਰੁਪਏ ਐਮ ਆਰ ਪੀ, ਅਠਾਰਾਂ ਰੁਪਏ ਦਾ ਪੀਸ।
ਓਕੇ।
ਆਓ ਤੁਹਾਨੂੰ ਸੋਹਣੇ ਸੋਹਣੇ ਸੌਦੇ ਦਿਖਾਣੇ। ਇਹ ਦੇਖੋ, ਮਾਲ ਤਿਆਰ ਹੋਇਆ। ਇਹ ਮਾਲ ਚੱਲਾ ਹੈ ਗੁਰਦਾਸਪੁਰ,
ਓਕੇ।
ਤਿੰਨ ਸੌ ਰੁਪਏ ਟ੍ਰੀਟਮੈਂਟ। ਉਹ ਚੈੱਕ ਕਰੋ, ਕੁੜੀ ਦੇ ਹੱਥ 'ਚ ਟ੍ਰੀਟਮੈਂਟ ਫੜੀ ਹੈ, ਤਿੰਨ ਸੌ ਰੁਪਏ। ਇਹ ਦੇਖੋ, ਇਹ ਮਿਲਾਪ ਦੀ ਲਿਪ ਬਾਮ ਹੈ, ਤੁਹਾਨੂੰ ਕਿੰਨੇ ਦੀ ਪੈਣੀ ਹੈ?
ਹਾਂ ਬਾਈ। ਹਾਂਜੀ।
ਮਿਲਾਪ ਦੀ ਲਿਪ ਬਾਮ ਸੱਠ ਰੁਪਏ ਐਮ ਆਰ ਪੀ, ਪੱਚੀ ਰੁਪਏ।
ਓਕੇ ਬਾਈ।
ਠੀਕ ਹੈ ਜੀ। ਔਰ ਕੰਪਨੀ ਦੀ ਹੈ ਸਭ ਤੋਂ ਵੱਡੀ ਗੱਲ, ਜਿੰਨੇ ਦਾ ਮਰਜ਼ੀ ਸੇਲ ਕਰੋ।
ਠੀਕ ਆ ਬਾਈ। ਓਕੇ।
ਆਇਓ, ਇਹ ਦੇਖੋ, ਇਹ ਈਵਾ ਦਾ ਡੀਓ ਹੈ।
ਹਾਂ ਬਾਈ।
ਈਵਾ ਡੀਓ ਤੁਹਾਨੂੰ ਕਿੰਨੇ ਦਾ ਪੈਣਾ? ਅਠਾਨਵੇਂ ਰੁਪਏ ਦਾ।
ਓਕੇ ਵੀਰੇ।
ਅਠਾਨਵੇਂ ਰੁਪਏ ਦਾ ਪੈਣਾ, ਜਿੰਨੇ ਦਾ ਮਰਜ਼ੀ ਸੇਲ ਕਰੋ।
ਵੈਸੇ ਕਿੰਨੇ ਦਾ ਇਹ?
ਭਾਜੀ, ਉਦਾਂ ਤੁਸੀਂ ਬਾਜ਼ਾਰੋਂ ਇੱਕ ਸੌ ਸੱਠ ਰੁਪਏ ਦਾ ਲੈਂਦੇ ਹੋ, ਤੁਹਾਨੂੰ ਪੈਣਾ ਅਠਾਨਵੇਂ ਰੁਪਏ ਦਾ।
ਇੱਕ ਸੌ ਸੱਠ ਦਾ। ਓਕੇ।
ਇਹ ਵੀ ਦੁਕਾਨ ਤਿਆਰ ਹੋ ਰਹੀ ਹੈ ਆਪਣੀ, ਦੋ ਚਾਰ ਦਿਨਾਂ 'ਚ ਹੋ ਜਾਣੀ ਹੈ।
ਹਾਂ, ਹੋ ਗਈ ਬਸ।
ਇਹ ਦੇਖੋ, ਮੈਂ ਕਿਹਾ ਉਧਰ ਰਸ਼ ਹੈਗਾ ਦੁਕਾਨ ਤੇ, ਤੇ ਇੱਧਰ ਹੀ ਵੀਡੀਓ ਬਣਾ ਦਿੰਦੇ ਆ। ਐਨਜੋ ਤੁਹਾਨੂੰ ਕਿੰਨੇ ਦੀ ਪੈਣੀ? ਸੱਠ ਰੁਪਏ ਦੀ।
ਓਕੇ ਵੀਰੇ।
ਸੱਠ ਰੁਪਏ ਐਨਜੋ। ਠੀਕ ਹੋ ਗਿਆ। ਆ ਦੇਖੋ, ਆਹ ਬੋਤਲਾਂ ਵਗੈਰਾ ਪਈਆਂ ਸਲੂਨ ਵਾਲੀਆਂ, ਵੀਹ ਵੀਹ ਰੁਪਏ ਬੋਟਲ, ਵੀਹ ਰੁਪਏ ਦੀ ਪੈਣੀ ਸਿਰਫ, ਸਿਰਫ ਵੀਹ ਰੁਪਏ ਦੀ ਬੋਟਲ।
ਓਕੇ। ਠੀਕ ਆ ਬਾਈ।
ਇਹ ਵਾਈਪਸ ਲੱਗੇ ਆ ਸਾਰੇ। ਡੀਓ ਆਏ ਆ ਨਵੇਂ, ਆ ਜਾਓ।
ਆ ਤੁਹਾਨੂੰ ਬ੍ਰਾਂਡ ਡੀਓ ਦਿਖਾਉਂਦੇ ਆ, ਇੰਪੋਰਟੈਂਟ ਡੀਓ ਹੈ। ਇਹ ਦੇਖੋ, ਇਹ ਸਾਰੇ ਡੀਓ ਲੱਗੇ ਬ੍ਰਾਂਡ ਤੇ ਆ ਜਿੰਨੇ ਆ ਅਲੱਗ-ਅਲੱਗ ਫਲੇਵਰ ਆਇਆ ਸਾਰਾ ਹੀ, ਸਾਰਾ ਹੀ ਅਲੱਗ-ਅਲੱਗ ਫਲੇਵਰ ਆ।
ਓਕੇ ਬਾਈ। ਓਕੇ ਵੀਰੇ।
ਆ ਦੇਖੋ, ਇਹ ਦੁਬਈ ਦਾ ਯੂਨਾਈਟਿਡ ਅਰਬ ਇਮੀਰੇਟਸ ਲਿਖਿਆ ਹੋਇਆ।
ਹਾਂ ਬਾਈ।
ਆ ਤੁਹਾਨੂੰ ਕਿੰਨੇ ਦਾ ਪੈਣਾ? ਚਾਰ ਸੌ ਰੁਪਏ ਐਮ ਆਰ ਪੀ, ਤੁਹਾਨੂੰ ਕਿੰਨੇ ਦਾ ਪੈਣਾ? ਸੌ ਰੁਪਏ ਦਾ।
ਬੱਲੇ।
ਚਾਰ ਸੌ ਰੁਪਏ ਐਮ ਆਰ ਪੀ, ਸਿਰਫ ਸੌ ਰੁਪਏ ਦਾ।
ਓਕੇ ਬਾਈ।
ਲੈ ਜਾਓ ਜਿੰਨਾ ਮਰਜ਼ੀ, ਚੈੱਕ ਕਰੋ, ਸਾਰਿਆਂ 'ਚ ਅਲੱਗ-ਅਲੱਗ ਫਲੇਵਰ ਹੈ। ਇਹ ਦੇਖੋ, ਇਹ ਰੈੱਡ ਆ ਗਿਆ, ਸਾਰਿਆਂ ਦੇ ਵਿੱਚ ਅਲੱਗ-ਅਲੱਗ ਫਲੇਵਰ ਹੈ।
ਹਾਂ ਬਾਈ, ਕੀ ਹਾਲ ਚਾਲ ਆ? ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਫੇਰ ਤੁਹਾਡੇ ਸਾਹਮਣੇ ਘੈਂਟ ਘੈਂਟ ਚੀਜ਼ਾਂ ਲੈ ਕੇ ਆਏ ਆ।
ਠੀਕ ਠਾਕ ਆ।
ਤੇ ਚੈੱਕ ਕਰੋ, ਇਹ ਡੈਨਵਰ ਦਾ ਮਾਲ ਆਇਆ, ਡੈਨਵਰ ਇੱਕ ਨਾਲ ਇੱਕ ਫ੍ਰੀ।
ਕੱਢ ਕੇ ਦਿਖਾਏਗਾ ਤਾਂ ਹੀ ਆ।
ਇਹ ਚੱਕੋ, ਡੈਨਵਰ ਦਾ ਮਾਲ ਹੈ, ਇੱਕ ਦੇ ਨਾਲ ਇੱਕ ਫ੍ਰੀ। ਇੱਕ ਸੌ ਦਸ ਰੁਪਏ ਦਾ ਸਿੰਗਲ ਪੀਸ ਸੇਲ ਕਰਨਾ, ਸੌ ਰੁਪਏ ਦੇ ਦੋ।
ਓਕੇ ਬਾਈ। ਓਕੇ।
ਹੈ ਗੱਲਬਾਤ?
ਹਾਂ।
ਡੈਨਵਰ ਦਾ ਮਾਲ ਚੌਵੀ ਆਵਰ ਐਡ ਹੈ, ਸੌ ਰੁਪਏ ਦਾ ਸੈੱਟ ਹੈ ਜੀ।
ਓਕੇ ਬਾਈ।
ਐਦਾਂ ਹੀ ਵੱਡਾ ਸੈੱਟ ਆ ਗਿਆ, ਵੱਡੇ ਸੈੱਟ ਤੇ ਦੋ ਸੌ ਵੀਹ ਰੁਪਏ ਐਮ ਆਰ ਪੀ ਹੈ ਤੇ ਦੋ ਸੌ ਰੁਪਏ ਦੇ ਦੋ।
ਓਕੇ ਬਾਈ।
ਤੁਸੀਂ ਦੋ ਸੌ ਵੀਹ ਦੇ ਇੱਕ ਸੇਲ ਕਰਨਾ, ਤੁਹਾਨੂੰ ਦੋ ਸੌ ਦੇ ਦੋ।
ਓਕੇ ਵੀਰੇ।
ਇਹ ਦੇਖੋ, ਵਾਈਪਸ ਆਏ ਆ, ਫੇਸ਼ੀਅਲ ਵਾਈਪਸ, ਪਰ ਪੀਸ ਦੇ ਉੱਤੇ ਸੌ ਰੁਪਏ ਐਮ ਆਰ ਪੀ ਹੈ, ਫਰੈਸ਼ ਰੇਟ ਦਾ ਮਾਲ ਹੈ।
ਹਾਂ ਬਾਈ।
ਤੁਹਾਨੂੰ ਕਿੰਨੇ ਦਾ ਪੈਣਾ? ਅਠਾਰਾਂ ਰੁਪਏ ਦਾ।
ਓਕੇ ਬਾਈ।
ਸੌ ਰੁਪਏ ਐਮ ਆਰ ਪੀ, ਅਠਾਰਾਂ ਰੁਪਏ ਦਾ ਪੀਸ।
ਓਕੇ।
ਆਓ ਤੁਹਾਨੂੰ ਸੋਹਣੇ ਸੋਹਣੇ ਸੌਦੇ ਦਿਖਾਉਂਦੇ ਹਾਂ। ਇਹ ਦੇਖੋ, ਮਾਲ ਤਿਆਰ ਹੋਇਆ, ਇਹ ਮਾਲ ਚੱਲਾ ਹੈ ਗੁਰਦਾਸਪੁਰ,
ਓਕੇ।
ਤਿੰਨ ਸੌ ਰੁਪਏ ਟ੍ਰੀਟਮੈਂਟ। ਉਹ ਚੈੱਕ ਕਰੋ, ਕੁੜੀ ਦੇ ਹੱਥ 'ਚ ਟ੍ਰੀਟਮੈਂਟ ਫੜੀ ਹੈ, ਤਿੰਨ ਸੌ ਰੁਪਏ ਦੀ। ਇਹ ਦੇਖੋ, ਇਹ ਮਿਲਾਪ ਦੀ ਲਿਪ ਬਾਮ ਹੈ, ਤੁਹਾਨੂੰ ਕਿੰਨੇ ਦੀ ਪੈਣੀ ਹੈ?
ਹਾਂ ਬਾਈ। ਹਾਂਜੀ।
ਮਿਲਾਪ ਦੀ ਲਿਪ ਬਾਮ ਸੱਠ ਰੁਪਏ ਐਮ ਆਰ ਪੀ, ਪੱਚੀ ਰੁਪਏ।
ਓਕੇ ਬਾਈ।
ਠੀਕ ਹੈ ਜੀ, ਔਰ ਕੰਪਨੀ ਦੀ ਹੈ ਸਭ ਤੋਂ ਵੱਡੀ ਗੱਲ, ਜਿੰਨੇ ਦਾ ਮਰਜ਼ੀ ਸੇਲ ਕਰੋ।
ਠੀਕ ਆ ਬਾਈ। ਓਕੇ।
ਆਇਓ, ਇਹ ਦੇਖੋ, ਇਹ ਈਵਾ ਦਾ ਡੀਓ ਹੈ।
ਹਾਂ ਬਾਈ।
ਈਵਾ ਡੀਓ ਤੁਹਾਨੂੰ ਕਿੰਨੇ ਦਾ ਪੈਣਾ? ਅਠਾਨਵੇਂ ਰੁਪਏ ਦਾ।
ਓਕੇ ਵੀਰੇ।
ਅਠਾਨਵੇਂ ਰੁਪਏ ਦਾ ਪੈਣਾ, ਜਿੰਨੇ ਦਾ ਮਰਜ਼ੀ ਸੇਲ ਕਰੋ।
ਵੈਸੇ ਕਿੰਨੇ ਦਾ ਇਹ?
ਭਾਜੀ ਉੱਦਾਂ ਤੁਸੀਂ ਬਾਜ਼ਾਰੋਂ ਇੱਕ ਸੌ ਸੱਠ ਰੁਪਏ ਦਾ ਲੈਂਦੇ ਹੋ, ਤੁਹਾਨੂੰ ਪੈਣਾ ਅਠਾਨਵੇਂ ਰੁਪਏ ਦਾ।
ਇੱਕ ਸੌ ਸੱਠ ਦਾ। ਓਕੇ।
ਇਹ ਵੀ ਦੁਕਾਨ ਤਿਆਰ ਹੋ ਰਹੀ ਹੈ ਆਪਣੀ, ਦੋ ਚਾਰ ਦਿਨਾਂ 'ਚ ਹੋ ਜਾਣੀ ਹੈ।
ਹਾਂ, ਹੋ ਗਈ ਬਸ।
ਇਹ ਦੇਖੋ, ਮੈਂ ਕਿਹਾ ਉੱਧਰ ਰਸ਼ ਹੈਗਾ ਦੁਕਾਨ ਤੇ, ਤੇ ਇੱਧਰ ਹੀ ਵੀਡੀਓ ਬਣਾ ਦਿੰਦੇ ਆ। ਐਨਜੋ ਤੁਹਾਨੂੰ ਕਿੰਨੇ ਦੀ ਪੈਣੀ? ਸੱਠ ਰੁਪਏ ਦੀ, ਸੱਠ ਰੁਪਏ ਐਨਜੋ।
ਓਕੇ ਵੀਰੇ।
ਠੀਕ ਹੋ ਗਿਆ। ਆ ਦੇਖੋ, ਆਹ ਬੋਤਲਾਂ ਵਗੈਰਾ ਪਈਆਂ ਸਲੂਨ ਵਾਲੀਆਂ, ਵੀਹ ਵੀਹ ਰੁਪਏ ਬੋਟਲ, ਵੀਹ ਰੁਪਏ ਦੀ ਪੈਣੀ ਸਿਰਫ, ਸਿਰਫ ਵੀਹ ਰੁਪਏ ਦੀ ਬੋਟਲ।
ਓਕੇ। ਠੀਕ ਆ ਬਾਈ।
ਇਹ ਵਾਈਪਸ ਲੱਗੇ ਆ ਸਾਰੇ, ਡੀਓ ਆਏ ਆ ਨਵੇਂ, ਆ ਜਾਓ।
ਆ ਤੁਹਾਨੂੰ ਬ੍ਰਾਂਡ ਡੀਓ ਦਿਖਾਉਂਦੇ ਆ, ਇੰਪੋਰਟੈਂਟ ਡੀਓ ਹੈ। ਇਹ ਦੇਖੋ, ਇਹ ਸਾਰੇ ਡੀਓ ਲੱਗੇ ਬ੍ਰਾਂਡ ਤੇ ਆ ਜਿੰਨੇ ਆ ਅਲੱਗ-ਅਲੱਗ ਫਲੇਵਰ ਆਇਆ ਸਾਰਾ ਹੀ, ਸਾਰਾ ਹੀ ਅਲੱਗ-ਅਲੱਗ ਫਲੇਵਰ ਆ।
ਓਕੇ ਬਾਈ। ਓਕੇ ਬਾਈ।
ਆ ਦੇਖੋ, ਆ ਦੁਬਈ ਦਾ ਯੂਨਾਈਟਿਡ ਅਰਬ ਇਮੀਰੇਟਸ ਲਿਖਿਆ ਹੋਇਆ।
ਹਾਂ ਬਾਈ।
ਆ ਤੁਹਾਨੂੰ ਕਿੰਨੇ ਦਾ ਪੈਣਾ? ਚਾਰ ਸੌ ਰੁਪਏ ਐਮ ਆਰ ਪੀ। ਤੁਹਾਨੂੰ ਕਿੰਨੇ ਦਾ ਪੈਣਾ? ਸੌ ਰੁਪਏ ਦਾ।
ਬੱਲੇ।
ਚਾਰ ਸੌ ਰੁਪਏ ਐਮ ਆਰ ਪੀ, ਸਿਰਫ ਸੌ ਰੁਪਏ ਦਾ।
ਓਕੇ ਬਾਈ।
ਲੈ ਜਾਓ ਜਿੰਨਾ ਮਰਜ਼ੀ, ਚੈੱਕ ਕਰੋ, ਸਾਰਿਆਂ 'ਚ ਅਲੱਗ-ਅਲੱਗ ਫਲੇਵਰ ਹੈ। ਇਹ ਦੇਖੋ, ਇਹ ਰੈੱਡ ਆ ਗਿਆ, ਸਾਰਿਆਂ ਦੇ ਵਿੱਚ ਅਲੱਗ-ਅਲੱਗ ਫਲੇਵਰ ਹੈ। ਆ ਸਾਰਾ ਡਾਈਪਰ ਲੱਗਾ।
ਹਾਂਜੀ। ਓਕੇ।
ਡਾਈਪਰ ਤੁਹਾਨੂੰ ਪੈਣਾ ਦੋ ਸੌ ਪੰਦਰਾਂ ਰੁਪਏ ਦੇ ਚਾਲੀ ਪੀਸ, ਚਾਰ ਸੌ ਰੁਪਏ ਐਮ ਆਰ ਪੀ ਹੈ।
ਓਕੇ।
ਇੱਕ ਡਾਈਪਰ ਚਾਰ ਸੌ ਰੁਪਏ ਦਾ ਸੇਲ ਕਰਨਾ, ਤੁਹਾਨੂੰ ਕਿੰਨੇ ਦਾ ਪੈਣਾ? ਦੋ ਸੌ ਪੰਦਰਾਂ ਰੁਪਏ ਦਾ ਪੈਕਟ।
ਪੈਕਟ। ਹਾਂ।